ਹਾਲੇਲੂਇਆ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਮੇਰਾ ਨਾਮ ਚਰਨਜੀਤ ਕੌਰ ਹੈ। ਮੇਰਾ ਪਿੰਡ ਕੱਸੂਆਣਾ ਹੈ, ਜੋ ਜੀਰੇ ਲਾਗੇ ਜ਼ਿਲ੍ਹਾ ਫਿਰੋਜ਼ਪੁਰ ਹੈ। ਅਸੀਂ ਪਹਿਲੇ ਖੁਦਾ ਨੂੰ ਨਹੀਂ ਸੀ ਜਾਣਦੇ, ਸਾਨੂੰ ਕੋਈ ਖੁਦਾ ਬਾਰੇ ਪਤਾ ਨਹੀਂ ਸੀ। ਫਿਰ ਪਾਸਟਰ ਜੌਨ ਜੀ, ਜੋ ਮਖੂ ਤੋਂ ਆ, ਉਹ 2016 ਵਿੱਚ ਸਾਡੇ ਘਰ ਆਏ ਤੇ ਸਾਨੂੰ ਖੁਦਾ ਬਾਰੇ ਦੱਸਿਆ ਉਹਨਾਂ ਨੇ। ਜਦ ਉਹ ਖੁਦਾ ਸਾਡੇ ਘਰ ਆਏ, ਸਾਨੂੰ ਖੁਦਾ ਬਾਰੇ ਦੱਸਿਆ, ਸਭ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਇਹ ਵਚਨ ਦੱਸਿਆ ਜੋ 38 ਸਾਲ ਦੇ ਅਧਰੰਗੀ ਨੂੰ ਖੁਦਾ ਨੇ ਆਖਿਆ, ਆਪਣੀ ਮੰਜੇ ਚੁੱਕ ਤੇ ਘਰ ਨੂੰ ਚਲਾ ਜਾ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਹ ਵਚਨ ਦੱਸਿਆ ਕਿ 12 ਸਾਲ ਦੀ ਰੋਗਣ ਪੱਲਾ ਛੂੰਹਦਿਆਂ ਸਾਰ ਹੀ ਚੰਗੀ ਹੋ ਗਈ। ਉਹ ਨਾ ਅਸੀਂ ਕਿਸੇ ਦੀ ਗਵਾਹੀ ਨਹੀਂ ਸੁਣੀ, ਅਸੀਂ ਕਿਸੇ ਤੋਂ ਪ੍ਰਭੂ ਬਾਰੇ ਨਹੀਂ ਸੀ ਪੁੱਛਿਆ। ਅਸੀਂ ਰੱਬ ਦੇ ਦਾਸਾਂ ਦੇ ਉਹਨਾਂ ਦੱਸੇ ਹੋਏ ਪਰਮੇਸ਼ਵਰ ਦੇ ਵਚਨਾਂ ਤੇ ਵਿਸ਼ਵਾਸ ਕੀਤਾ, ਵਚਨ ਤੇ ਨੀਂਹ ਰੱਖੀ। ਖੁਦਾ ਦਾ ਧੰਨਵਾਦ ਕਰਦੇ ਜੋ ਉਹਨਾਂ ਨੇ ਸਾਨੂੰ ਬੁਲਾਇਆ ਤੇ ਚੁਣਿਆ। ਫਿਰ ਜਦ 2016 ਦੇ ਵਿੱਚ ਅਸੀਂ ਪਰਮੇਸ਼ਰ 'ਚ ਆਏ ਹਾਂ, 17 ਦੇ ਵਿੱਚ ਮੇਰੇ ਛੋਟਾ ਬੇਟਾ ਜੋ ਆਕਾਸ਼ਦੀਪ ਹੈ, ਉਹ ਘਰੇ ਦੂਸਰੀ ਮੰਜ਼ਲ ਤੋਂ ਡਿੱਗ ਪਿਆ ਸੀ। ਖੁਦਾ ਦਾ ਸ਼ੁਕਰ ਕਰਦੇ ਹਾਂ ਕਿ ਉਹਦੇ ਕੋਈ ਸੱਟ ਨਹੀਂ ਲੱਗੀ, ਉਹਨੂੰ ਕੁਛ ਵੀ ਨਹੀਂ ਹੋਇਆ। ਇੱਧਰ ਘਰੇ ਬੱਚਾ ਡਿੱਗਿਆ ਸੀ, ਉੱਧਰ ਬਾਹਰ ਇਹਦੇ ਡੈਡੀ ਦਾ ਟੈਂਪੂ ਪਲਟ ਗਿਆ ਸੀ ਤੇ ਉਹਨਾਂ ਨੂੰ ਵੀ ਕੋਈ ਖਰੋਚ ਨਹੀਂ ਆਈ। ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਹਾਨ ਹੈ ਪਰਮੇਸ਼ਵਰ, ਜੋ ਸਭ ਨੂੰ ਸੰਭਾਲ ਕੇ ਰੱਖਣ ਵਾਲਾ ਆ। ਮੈਂ ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮੇਸ਼ਵਰ ਦੀ ਦਇਆ ਦੇ ਨਾਲ, ਪਾਸਟਰ ਜੌਨ ਜੀ ਦੀਆਂ ਦੁਆਵਾਂ ਦੇ ਨਾਲ ਮੇਰਾ ਪਤੀ ਵੀ ਵਿਦੇਸ਼ ਵਿੱਚ ਗਿਆ ਏ, ਮੇਰਾ ਵੱਡਾ ਬੇਟਾ ਵੀ, ਅੱਜ ਮੇਰਾ ਛੋਟਾ ਬੇਟਾ ਵੀ ਜਾ ਰਿਹਾ ਏ। ਮੈਂ ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸਾਂ ਦਾ, ਪਾਸਟਰ MOJUS VICKY ਦਾ ਬਹੁਤ ਬਹੁਤ ਧੰਨਵਾਦ।